ਸਾਡੇ ਨਾਲ ਨੇ ਇਸ ਵੇਲੇ ਜਸਟਿਸ ਕਮਲਜੀਤ ਸਿੰਘ ਗਰੇਵਾਲ, ਜੋ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਜੱਜ ਰਹੇ ਨੇ। ਉਹ ਯੂਨਾਈਟਿਡ ਨੇਸ਼ਨਸ ਅਪੀਲਸ ਟ੍ਰਿਬਿਊਨਲ ਦੇ ਵਿੱਚ ਵੀ 3 ਸਾਲ ਜੱਜ ਰਹੇ ਨੇ। ਜਿਹੜੇ ਨਵੇਂ ਤਿੰਨ ਲਾਜ਼ ਆਏ ਨੇ, ਇਹਨਾਂ ਬਾਰੇ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਕਿਉਂਕਿ ਉਹਨਾਂ ਦੀ ਇਹਦੇ ਬਾਰੇ ਬਹੁਤ ਨੌਲੇਜ ਆ, ਇਹਨਾਂ ਬਾਰੇ ਉਹਨਾਂ ਨੇ ਲਿਖਿਆ ਵੀ ਆ। ਜਸਟਿਸ ਗਰੇਵਾਲ, ਸਵਾਗਤ ਹੈ ਸਾਡੇ ਨਾਲ ਜੁੜਨ ਵਾਸਤੇ।
ਹਾਂ, ਧੰਨਵਾਦ ਜੀ, ਮੈਨੂੰ ਤੁਸੀਂ ਬੁਲਾਇਆ।
Thank you. Justice ਗਰੇਵਾਲ, ਜਿਹੜੇ ਤਿੰਨ ਲਾਜ਼ ਅੱਜ ਤੋਂ ਲਾਗੂ ਹੋ ਰਹੇ ਆ, ਇਹਨਾਂ ਬਾਰੇ ਤੁਹਾਡਾ ਕੀ ਵਿਚਾਰ ਹੈ?
ਬਹੁਤ ਅੱਛਾ।
ਤੁਹਾਨੂੰ ਲੱਗਦਾ ਵਾ ਕਿ ਇਹਨਾਂ ਨੂੰ ਨਵੇਂ ਲਾਜ਼ ਲਾਗੂ ਕਰਨ ਤੋਂ ਪਹਿਲਾਂ ਪ੍ਰੋਪਰ ਡਿਬੇਟ, ਡਿਸਕਸ਼ਨ, ਟ੍ਰੇਨਿੰਗ ਹੋਣੀ ਚਾਹੀਦੀ ਸੀਗੀ ਜਾਂ ਕੋਈ ਹੋਰ ਸਿਸਟਮ ਦੇ ਤਹਿਤ ਇਹਨਾਂ ਨੂੰ ਲਾਗੂ ਕਰਨਾ ਚਾਹੀਦਾ ਸੀ?
ਦੇਖੋ ਜੀ, ਮੇਰਾ ਤਾਂ ਆਪਣਾ ਵਿਚਾਰ ਇਹ ਹੈ ਕਿ ਇਹ ਨਾ ਕਾਨੂੰਨ ਦੀ ਲੋੜ ਹੀ ਹੈ ਨਹੀਂ ਸੀ ਕਿ ਪੁਰਾਣੇ ਕਾਨੂੰਨ ਹੀ ਨੇ, ਉਹਨਾਂ ਨੂੰ ਰੀਨੰਬਰ ਕੀਤਾ ਗਿਆ, ਨੰਬਰਿੰਗ ਚੇਂਜ ਕਰਕੇ ਇਹਨਾਂ ਨੇ ਨਾਂ ਬਦਲਤਾ ਤੇ ਇਹਨੂੰ ਨਵਾਂ ਲਾਅ ਕਹਿ ਰਹੇ ਹੈ।
ਹੂੰ ਹੂੰ ਹੂੰ
ਤੇ ਕੋਈ ਲੋੜ ਨਹੀਂ ਸੀਗੀ, ਪਹਿਲੇ ਕਾਨੂੰਨ 'ਚ ਹੀ ਆਪਣੀ ਕੋਈ ਅਮੈਂਡਮੈਂਟਸ ਵਗੈਰਾ, ਤਬਦੀਲੀਆਂ ਲਿਆ ਦਿੰਦੇ ਤੇ ਠੀਕ ਚੱਲਣਾ ਸੀਗਾ।
ਜੀ
ਤੇ ਅਸਲ ਜਿਹੜਾ ਪ੍ਰੋਬਲਮ ਹੈਗਾ, ਜਿਹੜਾ ਕੋਰਟਾਂ ਦੇ ਵਿੱਚ ਇੰਨਾ ਚਿਰ ਲੱਗਦਾ ਹੈਗਾ, ਕੇਸਾਂ ਦੇ ਫੈਸਲੇ ਨਹੀਂ ਹੁੰਦੇ ਤੇ ਫਿਰ ਹਾਰ ਕੇ ਜਾ ਕੇ ਬੰਦਾ ਬਰੀ ਹੁੰਦਾ ਹੈ ਤੇ ਉਹਦਾ ਟਾਈਮ ਇੰਨਾ ਖਰਾਬ ਕੀਤਾ, ਤੇ ਇਸ ਦੇ ਬਾਰੇ ਕੋਈ ਨਹੀਂ ਹੋਇਆ। ਮੈਂ ਤਾਂ ਕਹਿੰਦਾ ਕਿ ਛੇਤੀ ਛੇਤੀ ਫੈਸਲਾ ਹੋਵੇ ਤੇ ਜੇ ਉਹਨੇ ਗੁਨਾਹ ਕੀਤਾ ਹੈਗਾ, ਛੇਤੀ ਉਹਨੂੰ ਕੈਦ ਕੀਤੀ ਜਾਵੇ।
ਜੀ ਜੀ।
ਲੇਕਿਨ ਨਾ ਤਾਂ ਛੇਤੀ ਕੈਦ ਹੋ ਰਹੀ ਹੈ ਤੇ ਨਾ ਛੇਤੀ ਫੈਸਲਾ।
ਜਸਟਿਸ ਗਰੇਵਾਲ, ਇੱਕ ਚੀਜ਼ ਤੇ ਬੜੀ ਕਲੀਅਰ ਹੈ ਨਾ ਕਿ ਕੁਝ ਸੋਧਾਂ ਕਰਨ ਦੀ ਲੋੜ ਹੈ ਆਪਣੇ ਕਾਨੂੰਨ ਦੇ ਵਿੱਚ। ਤੁਹਾਡੇ ਮੁਤਾਬਕ ਜੇ ਕੁਝ ਸੋਧਾਂ ਹੋਣੀਆਂ ਚਾਹੀਦੀਆਂ, ਅਮੈਂਡਮੈਂਟਸ ਲਿਆਉਣੀਆਂ ਚਾਹੀਦੀਆਂ ਕਾਨੂੰਨ ਦੇ ਵਿੱਚ, ਤੇ ਕਿਸ ਤਰ੍ਹਾਂ ਦੀਆਂ ਸੋਧਾਂ ਕਰਨ ਦੀ ਲਿਆਉਣ ਦੀ ਲੋੜ ਹੈ?
ਬਿਲਕੁਲ ਜੀ, ਮੈਂ ਸਰਕਾਰੀ ਵਕੀਲ ਜਿਹੜਾ ਹੁੰਦਾ ਨਾ, ਪ੍ਰੋਸੀਕਿਊਟਰ ਜਿਹਨੂੰ ਕਹਿੰਦੇ ਆ, ਇਹਨੂੰ ਸਟਰੋਂਗ ਬਣਾਓ ਕਿ ਇਹ ਪੁਲਿਸ ਦੀਆਂ ਹਰਕਤਾਂ, ਜਿਹੜੀਆਂ ਗਲਤੀਆਂ ਨੇ, ਉਹਨਾਂ ਨੂੰ ਫੜੇ ਤੇ ਉਹਨਾਂ ਨੂੰ ਕਹੇ ਕਿ ਜੀ ਇਹ ਨਹੀਂ ਚੱਲੇਗਾ, ਤੁਸੀਂ ਜਾਂ ਤਾਂ ਲਿਆਓ ਸ਼ਹਾਦਤਾਂ ਲਿਆਓ ਜਿਹੜੀਆਂ
ਜੀ। ਹੂੰ ਹੂੰ ਹੂੰ
ਉਸ ਨੂੰ ਸਾਬਤ, ਉਹਦਾ ਕਾਨੂੰਨ, ਉਹਦਾ ਜੁਰਮ ਸਾਬਤ ਕਰ ਸਕਣ, ਉਹੀ ਸ਼ਹਾਦਤਾਂ ਹੋਣ, ਨਹੀਂ ਤਾਂ ਉਹਨੂੰ ਛੱਡੋ, ਬੰਦੇ ਨੂੰ ਜਾਣ ਦਿਓ।
ਜੀ। ਹੂੰ
ਜੇ ਨਹੀਂ ਉਹਦੇ ਖਿਲਾਫ ਤੁਹਾਡੇ ਕੋਲ ਕੁਛ ਹੈਗਾ ਤੇ ਕਿਉਂ ਇਹਨੂੰ ਗ੍ਰਿਫਤਾਰ ਕੀਤਾ? ਸੋ ਇਹ ਜਿਹੜਾ ਸਰਕਾਰੀ ਵਕੀਲ ਜਿਹੜੇ ਇੰਡੀਪੈਂਡੈਂਟ ਹੋਣੇ ਚਾਹੀਦੇ, ਨਿਊਟਰਲ, ਇੰਡੀਪੈਂਡੈਂਟ, ਤੇ ਇਹਨਾਂ ਦੀ ਟ੍ਰੇਨਿੰਗ ਹੋਣੀ ਚਾਹੀਦੀ ਕਿ ਚੰਗੀ ਤਰ੍ਹਾਂ ਸਮਝਣ, ਕਾਨੂੰਨ ਨੂੰ ਸਮਝਣ, ਕਾਨੂੰਨ ਦਾ ਪਤਾ ਹੋਵੇ ਤੇ ਸੈਪਰੇਟ ਚੈਨਲ ਹੋਣਾ ਚਾਹੀਦਾ, ਪ੍ਰੋਸੀਕਿਊਟਰ ਜਨਰਲ ਹੋਵੇ, ਸਭ ਤੋਂ ਉੱਪਰ ਜਿਹੜਾ ਬੈਠਾ ਹੋਵੇ, ਹਾਈ ਕੋਰਟ ਜੱਜ ਦੇ ਬਰਾਬਰ ਦਾ ਹੋਵੇ, ਜਿਹੜਾ ਕਹੇ ਕਿ ਜੀ ਮੈਂ ਨਹੀਂ ਇਹ ਕੇਸ ਨੂੰ ਅੱਗੇ ਵਧਣ ਦੇਣਾ, ਇਸ ਕੇਸ 'ਚ ਕੁਛ ਨਹੀਂ ਹੈਗਾ।
ਹੂੰ ਅੱਛਾ ਸੋ ਤੁਹਾਡਾ ਮਤਲਬ ਹੈ ਵੀ ਜਸਟਿਸ ਗਰੇਵਾਲ, ਮੈਂ ਥੋੜ੍ਹਾ ਜਿਹਾ ਸਮਝਣਾ ਚਾਹੁੰਦਾ, ਜਿਸ ਤਰ੍ਹਾਂ ਐਡਵੋਕੇਟ ਜਨਰਲ ਆਫਿਸ ਆ, ਇਸ ਤਰ੍ਹਾਂ ਹੀ ਪ੍ਰੋਸੀਕਿਊਟਰ ਜਨਰਲ ਦਾ ਇੱਕ ਦਫ਼ਤਰ ਹੋਵੇ।
ਜਾਂ ਲੇਕਿਨ ਮੈਂ ਠੀਕ, ਬਿਲਕੁਲ ਠੀਕ,
ਓਕੇ।
ਬਿਲਕੁਲ ਉਸੇ ਟਾਈਪ ਦਾ।
ਇੱਕ ਜਿਹੜਾ ਇਸ ਵੇਲੇ ਸਿਸਟਮ ਇਹਨਾਂ ਨੇ ਇੰਟਰੋਡਿਊਸ ਕੀਤਾ ਵਾ ਕਿ ਪੁਲਿਸ ਰਿਮਾਂਡ ਵੱਧ ਸਕਦੀ ਹੈ, 15 ਦਿਨ ਦੀ ਪੁਲਿਸ ਹੋਰ ਰਿਮਾਂਡ ਲੈ ਸਕਦੀ, ਜਿਹੜਾ ਪ੍ਰੈਜ਼ੈਂਟ ਰਿਮਾਂਡ ਸਿਸਟਮ ਹੈ ਉਹ ਤੋਂ ਇਲਾਵਾ, ਇਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਜੀ?
ਇਹ ਬਸ ਹੈਰੈਸਮੈਂਟ ਹੈਗੀ ਹੈ ਜੀ। 15 ਦਿਨਾਂ 'ਚ ਕੁਝ ਨਹੀਂ ਕਰ ਸਕੇ, ਤੁਸੀਂ ਕਿੰਨਾ ਟਾਈਮ ਚਾਹੁੰਦੇ ਹੋ?
ਹੂੰ ਹੂੰ
ਇਹ ਕਦੀ ਵੀ ਰਿਮਾਂਡ ਤਾਂ ਕਦੀ ਵੀ ਲੈ ਸਕਦੇ, ਲੇਕਿਨ ਐਵੇਂ ਇਹ ਅਖਤਿਆਰ ਹੋਵੇ ਕਿ ਤੁਸੀਂ ਜੀ 90 ਦਿਨ ਲਈ ਪੁਲਿਸ 'ਚ ਬਿਠਾ ਕੇ ਰੱਖੋਗੇ, ਮੈਨੂੰ ਤਾਂ ਇਹਦਾ ਕੋਈ ਲੌਜਿਕ ਨਹੀਂ ਸਮਝ ਨਹੀਂ ਕਿ ਕਿਸ ਕਾਰਨ।
ਹੂੰ ਇੱਕ ਜਿਹੜਾ ਦੇਸ਼ ਧਰੋਹ ਦਾ ਕਾਨੂੰਨ ਹੈ, ਜਿਹੜਾ ਸੈਡੀਸ਼ਨ, ਉਹਦੀ ਕਾਫੀ ਦੇਰ ਤੋਂ ਮੰਗ ਉੱਠ ਰਹੀ ਹੈ ਵੀ ਉਹਨੂੰ ਖਤਮ ਕਰਨਾ ਚਾਹੀਦਾ ਕਿਉਂਕਿ ਉਹਦਾ ਦੁਰਉਪਯੋਗ ਹੁੰਦਾ ਵਾ। ਉਹਨੂੰ ਸਿਰਫ ਰਿਟੇਨ ਨਹੀਂ ਕੀਤਾ ਗਿਆ, ਉਹਨੂੰ ਸੈਡੀਸ਼ਨ ਦਾ ਜਿਹੜਾ ਦਾਇਰਾ ਵਾ ਉਹਨੂੰ ਹੋਰ ਵਧਾ ਦਿੱਤਾ ਗਿਆ ਵਾ। ਹਿਊਮਨ ਰਾਈਟਸ ਜਿਹੜੇ ਲਾਇਰਸ ਨੇ, ਉਹ ਕਹਿ ਰਹੇ ਨੇ ਕਿ ਇਹਦੇ ਨਾਲ ਪੁਲਿਸ ਕੋਲ ਹੋਰ ਪਾਵਰਸ ਵੱਧ ਗਈਆਂ, ਸਟੇਟ ਕੋਲ ਹੋਰ ਪਾਵਰਸ ਵੱਧ ਗਈਆਂ। ਤੁਸੀਂ ਬਤੌਰ ਜੱਜ ਇਹਨੂੰ ਕਿਵੇਂ ਦੇਖਦੇ ਜੀ?
ਇਹ ਬੜਾ ਵੇਗ ਜਿਹਾ ਪ੍ਰੋਵੀਜ਼ਨ ਹੈਗਾ ਦੇਸ਼ ਧਰੋਹ। ਤੇ ਮੈਂ ਤੁਹਾਨੂੰ ਯਾਦ ਦਿਵਾਉਣਾ ਚਾਹੁੰਦਾ ਕਿ 1950 ਦੇ ਵਿੱਚ ਪਹਿਲਾ ਕੇਸ ਸਡੀਸ਼ਨ ਦਾ ਹੋਇਆ ਸੀਗਾ ਮਾਸਟਰ ਤਾਰਾ ਸਿੰਘ ਦੇ ਖਿਲਾਫ।
ਹੂੰ ਹੂੰ ਜੀ। ਅੱਛਾ।
ਕਰਨਾਲ ਵਿੱਚ ਰਾਤ ਚੱਲੀ ਸੀਗੀ ਤੇ 200 ਅਕਾਲੀ ਵਰਕਰ ਉਹਨਾਂ ਦੇ ਨਾਲ ਗ੍ਰਿਫਤਾਰ ਕੀਤੇ ਗਏ ਸੀ ਸਡੀਸ਼ਨ ਵਾਸਤੇ।
ਓਕੇ।
ਤੇ ਉਹਨਾਂ ਨੇ ਸਿਰਫ ਉਹਨਾਂ ਦੀ ਮੰਗ ਇਹੀ ਸੀਗੀ ਕਿ ਵੱਧ ਅਧਿਕਾਰ ਦਿੱਤੇ ਜਾਣ ਪੰਜਾਬ ਨੂੰ, ਪੰਜਾਬ ਦੇ ਜਿਹੜੇ ਪਾਵਰਸ ਹੈਗੇ, ਸਟੇਟ ਦੀ ਪਾਵਰਸ ਸਟਰੋਂਗ ਹੋਣੀਆਂ ਚਾਹੀਦੀਆਂ।
ਹੂੰ ਜੀ।
ਤੇ ਇਹਨਾਂ ਨੇ ਸਡੀਸ਼ਨ ਬਣਾਤਾ ਤੇ ਸਡੀਸ਼ਨ 'ਚ ਮਾਸਟਰ ਤਾਰਾ ਸਿੰਘ ਨੂੰ ਕਈ ਮਹੀਨੇ ਕਰਨਾਲ 'ਚ ਰੱਖਿਆ।
ਹੂੰ
ਫਿਰ ਜੱਜ ਸਾਹਿਬ ਸੀਗੇ ਅੰਗਰੇਜ਼ ਹਾਈ ਕੋਰਟ 'ਚ, ਉਹਨਾਂ ਨੇ ਕਿਹਾ ਇਹ ਕੀ ਸਡੀਸ਼ਨ ਹੋ ਗਈ, ਇਹ ਕੋਈ ਤੁਸੀਂ ਕੋਈ ਮੰਗ ਕਰੋ ਤਾਂ ਸਡੀਸ਼ਨ ਹੈ।
ਹੂੰ
ਕਹਿੰਦਾ ਹੁਣ ਤਾਂ ਦੇਸ਼ ਆਜ਼ਾਦ ਹੋ ਗਿਆ, ਹੁਣ ਕਨਸਟੀਟਿਊਸ਼ਨਲ ਰਾਈਟ ਹੈਗੇ, ਪਾਵਰ ਟੂ ਫ੍ਰੀ ਸਪੀਚ ਹੈ, ਜੋ ਕੁਝ ਕਹਿਣਾ ਚਾਹੁੰਦੇ ਹੋ ਕਹਿ ਸਕਦੇ ਹੋ।
ਹੂੰ ਜੀ।
ਤੇ ਫਿਰ ਉਹ ਕੁਐਸ਼ ਕੀਤੀ ਗਈ ਸੀਗੀ, ਲੇਕਿਨ ਉਸ ਤੋਂ ਬਾਅਦ ਫਿਰ ਜਵਾਹਰ ਲਾਲ ਨਹਿਰੂ ਨੇ ਫਰਸਟ ਅਮੈਂਡਮੈਂਟ ਜਿਹੜੀ ਲਿਆਂਦੀ ਸੀ ਨਾ ਜੀ, ਉਹਦੇ ਵਿੱਚ ਫਿਰ ਉਹ ਸਡੀਸ਼ਨ ਰੱਖੀ ਗਈ।
ਹਾਂ, ਪਰ ਉਸ ਤੋਂ ਬਾਅਦ ਤੇ ਕਈ ਕਾਨੂੰਨ ਆ ਗਏ ਜਸਟਿਸ ਗਰੇਵਾਲ, ਸੈਡੀਸ਼ਨ ਦਾ ਕਲੌਜ਼ ਆ, ਫਿਰ ਮੀਸਾ ਆ ਗਿਆ, ਫਿਰ ਹੁਣ NSA ਆ ਗਿਆ।
ਸੋ ਇਸ ਬਹੁਤ ਕਾਨੂੰਨ ਆ ਗਏ, ਬਹੁਤ ਬਹੁਤ ਆ ਗਏ ਜੀ, ਬਹੁਤ ਆ ਗਏ। ਇਹੀ ਹੈ ਨਾ ਜੀ, ਡਿਟੈਂਸ਼ਨ ਵਿਦਆਊਟ ਟ੍ਰਾਇਲ।
ਜੀ।
ਤੇ ਟ੍ਰਾਇਲ ਤੁਸੀਂ ਕਰਨੀ ਨਹੀਂ, ਐਵੀਡੈਂਸ ਤੁਹਾਡੇ ਕੋਲ ਹੈ ਨਹੀਂਗਾ, ਤੇ ਬੰਦੇ ਨੂੰ ਫੜ ਕੇ ਅੰਦਰ ਰੱਖੀ ਜਾਓ ਬਸ ਜਿੰਨਾ ਚਿਰ ਲੋਕੀ ਜਾਂਦੇ ਨੇ, ਕੋਰਟਸ 'ਚ ਜਾਂਦੇ ਨੇ, ਕੋਰਟਸ ਫਿਰ ਉਹਦਾ ਐਗਜ਼ਾਮਿਨ ਕਰਦੀ ਹੈ, ਉਹਨਾਂ ਨੂੰ ਛੱਡਦੀ ਵੀ।
ਇੱਕ ਇਹਦੇ ਵਿੱਚ ਨਵੇਂ ਕਾਨੂੰਨ ਦੇ ਵਿੱਚ ਜਿਹੜੀ ਡੈਥ ਸੈਂਟੈਂਸ ਆ ਔਰ ਲਾਈਫ ਸੈਂਟੈਂਸ ਆ, ਉਹ ਹੋਰ ਕਲੌਜ਼ਸ ਉਹਦੇ ਤੇ ਐਡ ਕਰਤੇ ਆ ਜਿਨ੍ਹਾਂ ਦੇ ਤਹਿਤ ਉਹ ਦਿੱਤੀ ਜਾ ਸਕਦੀ ਆ। ਬੜੀ ਦੇਰ ਤੋਂ ਮੰਗ ਉੱਠ ਰਹੀ ਆ ਕਿ ਇਹ ਫਾਂਸੀ ਦੀ ਸਜ਼ਾ ਜਿਹੜੀ ਇਹਨੂੰ ਖਤਮ ਕਰ ਦੇਣਾ ਚਾਹੀਦਾ ਵਾ। ਤੁਸੀਂ ਇਹਦੇ ਬਾਰੇ ਲਿਖਿਆ ਵੀ ਹੈ ਔਰ ਸ਼ਾਇਦ ਤੁਸੀਂ ਮਹਾਰਾਜਾ ਰਣਜੀਤ ਸਿੰਘ ਵੇਲੇ ਜਿਹੜੇ ਲਾਜ਼ ਸੀਗੇ, ਜਿਹੜੇ ਕਾਨੂੰਨ ਸੀ, ਉਹਨਾਂ ਦਾ ਜ਼ਿਕਰ ਵੀ ਕੀਤਾ ਸੀ। ਜ਼ਰਾ ਸਾਡੇ ਜਿਹੜੇ ਲਿਸਨਰਸ ਨੇ ਉਹਨਾਂ ਨੂੰ ਦੱਸੋਗੇ ਕਿ ਐਗਜ਼ੈਕਟਲੀ ਮਹਾਰਾਜਾ ਰਣਜੀਤ ਸਿੰਘ ਵੇਲੇ ਕੀ ਕਲੌਜ਼ ਸੀਗੇ ਔਰ ਹੁਣ ਕੀ ਕਰਨ ਦੀ ਲੋੜ ਹੈ?
ਦੇਖੋ ਜੀ, ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੇ ਵਿੱਚ 40 ਸਾਲ ਉਹਨਾਂ ਦਾ ਰਾਜ ਚੱਲਿਆ ਹੈਗਾ। ਉਹਨਾਂ ਨੇ ਇੱਕ ਵੀ ਸਜ਼ਾਏ ਮੌਤ ਨਹੀਂ ਕੀਤੀ ਸੀ, ਇੱਕ ਵੀ ਨਹੀਂ ਹੋਈ ਸੀ।
ਹੂੰ ਹੂੰ
ਉਹ ਠੀਕ ਹੈ, ਜਿਹੜਾ ਕਿਸੇ ਨੇ ਕੋਈ ਕਤਲ ਕੀਤਾ ਹੋਵੇ ਜਾਂ ਉਹਨੂੰ ਫਿਰ ਉਹ ਕਾਫੀ ਸਖਤ ਸਜ਼ਾ ਮਿਲਦੀ ਸੀਗੀ। ਲੇਕਿਨ ਡੈਥ ਸੈਂਟੈਂਸ
ਓਕੇ।
ਉਹ ਪਹਿਲਾਂ ਤਾਂ ਦੇਖੋ, ਜਦੋਂ ਉਹ ਮੁਦਈ ਹੁੰਦਾ ਹੈ, ਉਹ ਜਾ ਕੇ ਨਜ਼ਰਾਨਾ ਦਿੰਦਾ, ਫਿਰ ਨਾਜ਼ਮ ਕੇਸ ਹੁੰਦਾ ਸੀਗਾ, ਫਿਰ ਸੁਣ ਕੇ ਫਿਰ ਉਹਨੂੰ
ਫਿਰ ਜੁਰਮਾਨਾ
ਜੁਰਮਾਨਾ ਪੈਂਦਾ ਸੀਗਾ, ਫਿਰ ਹਰਜ਼ਾਨਾ ਵੀ ਦੇਣਾ ਪੈਂਦਾ ਸੀਗਾ, ਜ਼ਮੀਨਾਂ ਵਿਕ ਜਾਂਦੀਆਂ ਸੀਗੀਆਂ। ਜਿਹਨੇ ਕਿਸੇ ਨੇ ਕੋਈ ਕਤਲ ਕੀਤਾ ਹੋਵੇ ਤੇ ਉਸ ਤੋਂ ਫਿਰ ਪੈਸੇ ਖੋਹ ਕੇ ਤੇ ਉਹਨੂੰ ਜਿਹਦਾ ਕਤਲ ਹੋਇਆ ਉਸ ਫੈਮਿਲੀ ਨੂੰ ਦਿੱਤੇ ਜਾਂਦੇ ਸੀ ਤੇ ਉਹਨੂੰ ਬੰਦ ਕਰ ਦਿੱਤਾ ਜਾਂਦਾ ਸੀ, ਲੇਕਿਨ ਡੈਥ ਸੈਂਟੈਂਸ।
ਸੋ ਤਹਿਖਾਨਾ ਸੀ ਲੇਕਿਨ ਫਾਂਸੀ ਦੀ ਸਜ਼ਾ ਨਹੀਂ ਸੀ।
ਤਹਿਖਾਨਾ, ਹਾਂ, ਤਹਿਖਾਨੇ ਚ, ਹਾਂ ਜੀ, ਤਹਿਖਾਨੇ ਚ ਬੰਦ ਕਰ ਦੋ ਬਸ। ਲੇਕਿਨ ਡੈਥ ਸੈਂਟੈਂਸ ਹੈਂਗ ਨਹੀਂ ਕੀਤਾ ਗਿਆ।
ਸੋ ਇਸ ਵੇਲੇ ਕਿੰਨੇ ਕੁ ਮੁਲਕਾਂ ਦੇ ਵਿੱਚ ਡੈਥ ਸੈਂਟੈਂਸ ਨਹੀਂ ਹੈ, ਜਿਵੇਂ ਇੰਡੀਆ ਦੇ ਵਿੱਚ ਹੈ?
ਕਾਫੀ ਜੀ, ਦੇਖੋ, ਯੂਰਪ ਚ ਕਿਤੇ ਵੀ ਨਹੀਂ ਹੈ। ਤੇ ਬਾਕੀ ਆਹ USA ਚ ਹੈ।
ਹੂੰ ਹੂੰ
ਤੇ ਮੇਰੇ ਖਿਆਲ ਚਾਈਨਾ, ਰਸ਼ੀਆ ਵਗੈਰਾ ਤੋਂ ਹੈ, ਇਸਲਾਮਿਕ ਕੰਟਰੀਜ਼ 'ਚ ਹੈ ਡੈਥ ਸੈਂਟੈਂਸ। ਲੇਕਿਨ ਜਿਹੜੀ ਮਾਡਰਨ ਥਿੰਕਿੰਗ ਹੈ, ਉਹ ਡੈਥ ਸੈਂਟੈਂਸ ਦੇ ਫਿਰ ਉਹ ਥੋੜਾ ਜਿਹਾ ਫਿਲੋਸੋਫੀਕਲ ਬਣ ਜਾਂਦੇ ਨੇ ਥਿੰਕਰਸ ਕਿ ਜੀ ਆਦਮੀ ਨੂੰ ਅਖਤਿਆਰ ਨਹੀਂ ਹੈ ਕਿਸੇ ਦੀ ਲਾਈਫ, ਇਹ ਤਾਂ ਰੱਬ ਲੈਂਦਾ, ਰੱਬ ਦਿੰਦਾ ਲਾਈਫ ਤੇ ਰੱਬ ਹੀ ਲੈ ਸਕਦਾ। ਸੋ ਇਸ ਬੇਸਿਸ ਤੇ ਵੀ ਬਹੁਤ ਥਿੰਕਿੰਗ ਹੈਗੀ ਡੈਥ ਸੈਂਟੈਂਸ ਨਾ ਹੋਵੇ। ਇਨਫੈਕਟ ਇੱਕ ਰਾਈਟਰ ਸੀ ਜਿਹਨੂੰ ਡੈਥ ਸੈਂਟੈਂਸ ਹੋ ਗਈ ਸੀ, ਆਰਥਰ ਕੋਇਸਲਰ। ਨਾਂ ਸੁਣਿਆ ਹੋਣਾ ਹੈ, ਸਪੈਨਿਸ਼ ਸਿਵਲ ਵਾਰ ਦੇ ਵਿੱਚ ਉਹਨੂੰ ਡੈਥ ਸੈਂਟੈਂਸ ਹੋ ਗਈ ਸੀਗੀ।
8-9 ਮਹੀਨੇ ਉਹ ਸੈੱਲ 'ਚ ਰਿਹਾ ਵੇਟਿੰਗ ਡੈਥ ਸੈਂਟੈਂਸ। ਬਾਅਦ ਚ ਉਹਨੂੰ ਰਿਹਾ ਕਰਤਾ ਸੀਗਾ ਜਦੋਂ ਵਾਰ ਖਤਮ ਹੋ ਗਈ। ਤੇ ਉਹਨੇ ਕਿਤਾਬ 'ਚ ਲਿਖਿਆ ਸੀਗਾ ਕਿ ਇਹ ਡੈਥ ਸੈਂਟੈਂਸ ਤਾਂ ਬਹੁਤ ਕਰੂਅਲ ਚੀਜ਼ ਹੈ ਕਿ ਉਹ ਜਿਹੜਾ ਬੰਦਾ ਜਿਹਨੂੰ ਡੈਥ ਸੈਂਟੈਂਸ ਹੋਈ ਹੁੰਦੀ ਹੈ, ਉਹ ਤਾਂ ਰੋਜ਼ ਮਰਦਾ ਹੈਗਾ ਵਿਚਾਰਾ। ਸੁਬਾਹ ਉੱਠਦਾ, ਕਹਿੰਦਾ, "ਹਾਏ, ਅੱਜ ਮੇਰਾ ਅੱਜ ਹੈ, ਅੱਜ ਦਿਨ ਆ ਗਿਆ, ਅੱਜ ਮੈਨੂੰ ਮਾਰ ਦੇਣਗੇ, ਕੱਲ੍ਹ ਨੂੰ ਮਾਰਨਗੇ, ਕਦੋਂ?" ਸੋ ਇਹ ਤਾਂ ਉਹਨੇ ਆਪਣੀ ਕਿਤਾਬ 'ਚ ਇਹ ਵੀ ਲਿਖਿਆ ਸੀਗਾ, ਇੱਕ ਇੰਸਟੈਂਸ ਦਿੱਤਾ ਸੀਗਾ ਕਿ ਪੁਰਾਣੇ ਜ਼ਮਾਨੇ 'ਚ ਬਹੁਤ ਪਹਿਲਾਂ ਜੇਬ ਕਤਰਿਆਂ ਨੂੰ ਵੀ ਡੈਥ ਸੈਂਟੈਂਸ ਹੁੰਦੀ ਸੀ। ਸੋ ਇੱਕ ਮਾਰਕੀਟ ਪਲੇਸ 'ਤੇ ਡੈਥ ਸੈਂਟੈਂਸ ਹੋ ਰਹੀ ਹੈ ਤੇ ਉਹਨੂੰ ਹੈਂਗ ਕੀਤਾ ਜਾ ਰਿਹਾ ਬੰਦੇ ਨੂੰ, ਤੇ ਜਿਹੜੇ ਜੇਬ ਕਤਰੇ ਨੇ, ਉੱਥੇ ਕਾਫੀ ਬੰਦੇ ਖੜੇ ਹੋਏ ਨੇ, ਉਹ ਦੇਖ ਸਾਰਾ ਡਰਾਮਾ, ਤੇ ਜੇਬ ਕਤਰੇ ਉੱਥੇ ਜੇਬ ਕਤਰੀ ਜਾ ਰਹੇ ਨੇ। ਉਹ ਡਰਦੇ ਹੀ ਨਹੀਂ ਕਿ ਜੇਬ ਕਤਰੇ ਤੋਂ ਡੈਥ ਸੈਂਟੈਂਸ ਹੋ ਰਹੀ ਹੈ ਤੁਹਾਡੇ ਸਾਹਮਣੇ ਤੇ ਉਹ ਜੇਬਾਂ ਕਤਰੇ। ਸੋ ਇਹ ਡਿਟਰੈਂਟ ਵੀ ਹੈ ਨਹੀਂ। ਡੈਥ ਸੈਂਟੈਂਸ ਬਿਲਕੁਲ ਕਿਸੇ ਕਿਸਮ ਦਾ ਡਿਟਰੈਂਟ ਨਹੀਂ ਹੈ। Rarest of the rare cases ਆਪਾਂ ਕਹਿੰਦੇ ਹਾਂ, ਠੀਕ ਹੈ, ਬੜੀ ਅੱਛੀ ਗੱਲ ਹੈ, ਹੋਣੀ ਚਾਹੀਦੀ ਹੈ। ਰੇਅਰੈਸਟ ਆਫ the rare ਤੇ ਘੱਟੋ ਘੱਟ ਇੰਨਾ ਤਾਂ ਹੋਣਾ ਚਾਹੀਦਾ ਨਾ ਕਿ ਬਹੁਤ ਰੇਅਰ ਕੇਸ 'ਚ ਡੈਥ ਸੈਂਟੈਂਸ।
ਜਸਟਿਸ ਗਰੇਵਾਲ, ਇੱਕ ਫੀਲਿੰਗ ਆ ਕਿ ਜਦੋਂ ਕਿਸੇ ਨੂੰ ਅੰਡਰ ਟ੍ਰਾਇਲ ਰੱਖਿਆ ਜਾਂਦਾ ਜਾਂ ਉਹਨੂੰ ਬਾਅਦ ਦੇ ਵਿੱਚ ਉਹਨੂੰ 2, 3, 4 ਸਾਲ ਅੰਡਰ ਟ੍ਰਾਇਲ ਰੱਖ ਕੇ ਤੇ ਫਿਰ ਉਹਨੂੰ ਉਹ ਬਰੀ ਕਰਤਾ ਜਾਂਦਾ ਵਾ ਜਾਂ ਉਹਨੂੰ ਛੱਡਤਾ ਜਾਂਦਾ ਵਾ, ਤੇ ਉਹਨੂੰ ਕੰਪਨਸੇਟ ਕਰਨਾ ਚਾਹੀਦਾ ਵਾ। ਕੋਈ ਇਹੋ ਜਿਹੀ ਪ੍ਰੋਵੀਜ਼ਨ ਹੋਣੀ ਚਾਹੀਦੀ ਹੈ?
ਹੁਣ ਬਿਲਕੁਲ ਹੋਣੀ ਚਾਹੀਦੀ, ਹੈ ਹੀ ਹੋਈ ਨਹੀਂ। ਦੇਖੋ, ਆ ਪਿੱਛੇ ਸਾਈ ਬਾਬਾ ਸੀ ਜੀ ਉਹ। ਉਹ ਨਾ 5 ਸਾਲ ਬਾਅਦ ਜਾ ਕੇ 95% ਹੈਂਡੀਕੈਪ ਸੀ। 5 ਸਾਲ ਬਾਅਦ ਜਾ ਕੇ ਉਹਨੂੰ ਬਰੀ ਕਰਤਾ। ਉਹ ਵਿਚਾਰਾ ਕੀ ਉਹਦਾ, ਉਹ ਭੀਮਾ ਕੋਰੇਗਾਂਵ ਵਾਲੇ ਕੇਸ 'ਚ ਸੀ।
ਜੀ ਜੀ ਜੀ
ਤੇ ਹੁਣ ਉਹ ਸਾਰੇ ਬਰੀ ਹੋ ਰਹੇ ਹੈ, ਲੇਕਿਨ ਇੰਨਾ ਲੰਬਾ ਲੰਬਾ ਅਰਸਾ ਉਹਨਾਂ ਨੂੰ ਅੰਦਰ ਰੱਖਿਆ ਹੈ ਤੇ ਉਹਨਾਂ ਨੂੰ ਕੋਈ ਕੰਪਨਸੇਸ਼ਨ ਨਹੀਂ ਮਿਲੀ, ਲਾਈਫ ਖਤਮ ਹੋ ਗਈ ਜੀ, ਪ੍ਰਾਪਰਟੀ ਵਿਕੀ ਹੋਣੀ ਹੈ, ਉਹਨਾਂ ਦੇ ਬੱਚੇ ਰੁਲ ਗਏ ਹੋਣੇ ਹੈ ਵਿਚਾਰਿਆਂ ਦੇ। ਤੇ ਕੀ
ਬਾਹਰਲੇ ਮੁਲਕਾਂ 'ਚ ਕਿਸੇ ਥਾਂ ਦੇ ਉੱਤੇ ਪ੍ਰੋਵੀਜ਼ਨ ਹੈ ਕੰਪਨਸੇਸ਼ਨ ਦੀ, ਮੁਆਵਜ਼ੇ ਦੀ?
ਬਹੁਤ ਜ਼ਿਆਦਾ। ਹਾਂ ਜੀ, USA ਚ। USA ਬਹੁਤ ਬਹੁਤ ਜ਼ਿਆਦਾ ਕੰਪਨਸੇਸ਼ਨ ਦਿੰਦੇ ਆ। ਔਰ ਜਿਹੜਾ ਜਾਰਜ ਲੋਇਡ ਦਾ ਕੇਸ ਸੀਗਾ, ਤੁਹਾਨੂੰ ਯਾਦ ਹੈ ਜਾਰਜ ਲੋਇਡ?
ਹਾਂ, ਬਿਲਕੁਲ।
ਜਿਹਨੂੰ ਸਰ ਨੇ
ਜਿਹੜਾ ਉਹਨੇ ਕਿਸੇ ਇੱਕ ਬਲੈਕ ਨੂੰ ਗਲਤ ਤਰੀਕੇ ਨਾਲ ਮਾਰਤਾ ਸੀ।
ਹਾਂ, ਜਾਰਜ ਲੋਇਡ ਹੀ ਸੀ ਨਾ ਜਿਹਨੂੰ ਮਾਰਿਆ ਸੀਗਾ? ਤੇ ਉਹਨੂੰ ਉਸ ਦੇ ਉੱਤੇ ਗੋਡਾ ਰੱਖਦਾ ਸੀਗਾ।
ਜੀ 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 ਧੌਣ ਤੇ ਗੋਡਾ ਰੱਖ ਕੇ ਮਾਰਿਆ।
ਤੇ ਉਹ 8-10 ਮਿੰਟਾਂ ਬਾਅਦ ਫਿਰ ਉਹਦੀ, ਸੋ ਉਹਨੂੰ, ਜਾਰਜ ਲੋਇਡ ਨੂੰ ਸਟੇਟ ਨੇ 30 ਮਿਲੀਅਨ ਡਾਲਰਸ ਕੰਪਨਸੇਸ਼ਨ ਦਿੱਤੀ ਸੀ ਉਹਦੀ ਫੈਮਿਲੀ ਨੂੰ। ਸੋ ਸਟੇਟ ਦੀ ਡਿਊਟੀ ਹੈ ਜੀ ਦੇਣੀ ਕੰਪਨਸੇਸ਼ਨ।
ਕਿ ਸਿਕਿਉਰਿਟੀ ਵੀ ਨਹੀਂ ਦਿੱਤੀ ਤੁਸੀਂ, ਪੁਲਿਸ ਆਫਸਰ ਨੇ ਮਾਰ ਵੀ ਦਿੱਤਾ। ਇੱਥੇ ਕਿੰਨੇ ਪੁਲਿਸ ਆਫਸਰ ਕਤਲ ਕਰਦੇ ਹੈਗੇ, ਐਨਕਾਊਂਟਰਸ ਹੁੰਦੇ ਆ ਜਿਹੜੇ ਝੂਠੇ ਪਾਏ ਜਾਂਦੇ ਆ, ਉਹਨਾਂ ਨੂੰ ਕੁਝ ਵੀ ਨਹੀਂ ਮਿਲਦਾ।
ਇੱਥੇ ਤੇ ਜਸਟਿਸ ਗਰੇਵਾਲ ਇੰਨੇ ਕੇਸਿਸ ਆ ਵੀ ਜੇ ਮੁਆਵਜ਼ਾ ਦੇਣ ਲੱਗ ਪਏ ਤੇ ਮੇਰੇ ਖਿਆਲ ਕਈ ਸਟੇਟਾਂ ਤੇ ਪੰਜਾਬ, J&K ਵਰਗੀਆਂ ਸਟੇਟਾਂ ਤੇ ਸ਼ਾਇਦ ਕਰਜ਼ਾਈ ਹੋ ਜਾਣਗੀਆਂ।
ਨਹੀਂ, ਬਿਲਕੁਲ ਦੇਣਾ ਸਰ, ਕਿਸੇ ਦਾ ਨੁਕਸਾਨ।
ਮੇਰਾ ਲਾਸਟ ਸਵਾਲ ਹੈ ਜਸਟਿਸ ਗਰੇਵਾਲ ਕਿ ਹੁਣ ਲਾਗੂ ਹੋ ਗਿਆ ਕਾਨੂੰਨ, ਲੇਕਿਨ ਹਾਲੀ ਵੀ ਕੁਝ ਹਲਕਿਆਂ ਦੇ ਵਿੱਚ ਕਾਫੀ ਸ਼ੰਕਾਵਾਂ ਜਤਾਈਆਂ ਜਾ ਰਹੀਆਂ ਵਾ। ਤੁਸੀਂ ਵੀ ਕੁਝ ਸਵਾਲ ਚੁੱਕੇ ਆ। ਇਹ ਜਿਹੜੇ ਸਵਾਲ ਚੁੱਕੇ ਜਾ ਰਹੇ ਆ ਇਹਨਾਂ ਕਾਨੂੰਨ ਦੇ ਉੱਪਰ, ਅੱਜ ਕਾਂਗਰਸ ਦੇ ਜਿਹੜੇ ਪ੍ਰਧਾਨ ਨੇ ਮਲਿਕਾਰਜੁਨ ਖੜਗੇ, ਉਹਨਾਂ ਨੇ ਕਿਹਾ ਜੀ ਇਹ ਬੁਲਡੋਜ਼ਰ ਜਸਟਿਸ ਹੈ ਜਿਹਨੂੰ ਅਸੀਂ ਨਹੀਂ ਆਉਣ ਦਿਆਂਗੇ। ਇਹਦਾ ਫਿਰ ਕੀ ਕਰਨ ਦੀ ਲੋੜ ਹੈ? ਤੁਹਾਨੂੰ ਲੱਗਦਾ ਵਾ ਕਿ ਸੁਪਰੀਮ ਕੋਰਟ ਨੂੰ ਸੁਓ ਮੋਟੋ ਨੋਟਿਸ ਦੇਣਾ ਚਾਹੀਦਾ ਜਾਂ ਕਿਵੇਂ?
ਸੋ ਦੇਖੋ, ਸੁਪਰੀਮ ਕੋਰਟ ਜੇ ਕਰ ਲਵੇ ਚੰਗੀ ਗੱਲ ਹੈ, ਕਿਉਂਕਿ ਹਰ ਕਿਸਮ ਦੇ ਪਟੀਸ਼ਨ ਆ ਜਾਣਗੀਆਂ ਤੇ ਹਰ ਹਾਈ ਕੋਰਟ ਦੇ ਵਿੱਚ ਕੋਈ ਕੁਝ ਫੈਸਲਾ ਹੋਏਗਾ, ਕੋਈ ਕਿਸੇ ਕਿਤੇ ਕੁਝ ਫੈਸਲਾ ਹੋਏਗਾ, ਤੇ ਇੱਕ ਜਗ੍ਹਾ ਯੂਨੀਫਾਈਡ ਫੈਸਲਾ ਹੋ ਜਾਏ ਤਾਂ ਅੱਛਾ ਹੈ, ਜਲਦੀ ਹੋ ਜਾਏ ਅੱਛਾ ਹੈ।
ਜੀ, ਓਕੇ।
ਲੇਕਿਨ ਮੈਂ ਬਤੌਰ ਵਕੀਲ ਇਹ ਕਹਾਂਗਾ ਕਿ ਇਹ ਕੋਈ ਘਬਰਾਉਣ ਦੀ ਗੱਲ ਨਹੀਂ ਹੈਗੀ ਹੈ। ਇਹ ਕਨਫਿਊਜ਼ਨ ਜਿੰਨਾ ਰਹੇਗਾ ਨਹੀਂ, ਉਹ ਜੱਜ ਵੀ ਕਨਫਿਊਜ਼ ਰਹਿਣਗੇ, ਸਾਰੇ ਕਨਫਿਊਜ਼ ਰਹਿਣਗੇ ਤੇ ਉਹਦਾ ਫਾਇਦਾ ਵਕੀਲਾਂ ਨੂੰ ਮਿਲੇਗਾ ਕਿ ਹੋਰ ਕਨਫਿਊਜ਼ਨ ਕ੍ਰੀਏਟ ਕਰਨਗੇ, ਕਿਉਂਕਿ ਉਹ ਸਭ ਛਾਨਬੀਨ ਕਰਕੇ ਕਈ ਗੱਲਾਂ ਹੋਰ ਕੱਢਣਗੇ ਨਾ। ਇਹ ਤਾਂ ਪਤਾ ਹੀ ਨਹੀਂ ਪ੍ਰੈਕਟੀਕਲੀ ਕਿਹੜੀਆਂ ਚੀਜ਼ਾਂ ਕਿੱਥੇ ਜਾ ਕੇ ਹਿੱਟ ਕਰਨਗੀਆਂ, ਇਹ ਤਾਂ ਬਾਅਦ 'ਚ ਹੀ ਸਮਝ ਆਏਗੀ ਜਦੋਂ ਸਿਸਟਮ ਚੱਲੇਗਾ।
ਪਰ ਉਹ ਸ਼ੰਕਾ ਇਹੋ ਹੀ ਜਤਾਈ ਜਾ ਰਹੀ ਨਾ ਜੀ ਵੀ ਜਿਹੜਾ ਪੀੜਤ ਆਦਮੀ ਹੈ, ਜਿਹੜਾ ਐਕਿਊਜ਼ਡ ਹੈ, ਕਿਤੇ ਉਹਦੇ ਨਾਲ ਧੱਕਾ ਨਾ, ਹੋਰ ਧੱਕਾ ਨਾ ਹੋਵੇ, ਉਹਨੂੰ ਇਨਸਾਫ ਦੀ ਬਜਾਏ ਉਹਦੇ ਨਾਲ ਬੇਇਨਸਾਫੀ ਹੋ ਜਾਏ।
ਹਾਂਜੀ, ਉਹ ਤਾਂ ਦੇਖੋ, that is, ਉਹ ਤਾਂ ਹੈ, ਜੋ ਵੀ ਕਾਨੂੰਨ ਹੈਗਾ, ਅਸੀਂ ਕਾਨੂੰਨ ਨੂੰ ਤਾਂ ਜਦ ਕਾਨੂੰਨ ਹੈ ਬਣਿਆ ਹੋਇਆ ਹੈ, ਉਹ ਤਾਂ ਹੈ ਹੀ ਸਾਡੇ ਸਾਹਮਣੇ ਹੈਗਾ, ਸਾਨੂੰ ਸਟੇਟ ਕਰ ਰਿਹਾ, ਉਹ ਉਸ ਅਸੀਂ ਪਿੱਛੇ ਨਹੀਂ ਹਟ ਸਕਦੇ।
ਹੂੰ ਹੂੰ
ਲੇਕਿਨ ਫਿਰ ਆਪਣਾ ਜਿਹੜੇ ਵਕੀਲ ਸਾਹਿਬ ਨੇ ਆਪਣੀ ਇੰਟੈਲੀਜੈਂਸ ਵਗੈਰਾ ਨਾਲ ਉਸ ਨੂੰ ਕਰਨ, ਫੇਸ ਕਰਨ।
Sure. So let's see how it unfolds. Thank you very much ਜੀ, ਬਹੁਤ ਧੰਨਵਾਦ।
Thank you.